ਵੀ ਮਿੱਤਰੋ, ਗੱਗੀ ਸੰਗਤਪੁਰਾ ਟਰੈਕਟਰ ਚੱਲ ਪਿਆ। ਬਾਹਲਾ ਟਾਈਮ ਲਾਤਾ ਸੱਜਣਾ, ਗੇਅਰ ਦੇਣ ਲੱਗੇ ਨੇ। ਦੇਖੋ ਬੁੜਕਦਾ, ਦੇਖੋ ਬੁੜਕਦਾ, ਕਿਆ ਬਾਤ ਹੈ। ਚੱਲ, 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 ਚੱਲ। ਦੇਖੋ ਮਿੱਤਰੋ, ਜਾਂਦਾ ਖੌਰੂ ਪੱਟਦਾ ਟਰੈਕਟਰ। ਲਾਤਾ ਕਹਿੰਦੇ ਉੱਡਣਾ ਗੇਅਰ ਮਿੱਤਰੋ, ਪੱਟ ਪੱਟ ਗੇਅਰ ਲਾਉਂਦਾ। ਚੰਦਰਿਆ ਜੇਸੀਬੀ ਓਹਲੇ ਜੇ ਕੀ ਕਰਤਾ, ਜੇਸੀਬੀ ਦੇ ਓਹਲੇ ਜੇ ਹੋਰ ਹੀ ਕੁਛ ਕਰਤਾ ਸੀ ਜਾ ਕੇ। ਆ ਗਿਆ ਮਿੱਤਰੋ, ਕਹਿੰਦੇ ਆ ਲਾਈਨ ਜੀ ਤੇ ਆ ਕੇ ਪਹਿਲਾ ਚੱਕਰ ਟਰੈਕਟਰ ਦਾ ਪੂਰਾ ਹੋ ਜਾਣਾ। ਕਰੋ ਚੈੱਕ ਇਧਰਲੇ ਪਾਸੇ ਮਿੱਤਰੋ, ਇਹ ਹੋ ਗਿਆ ਚੱਕਰ ਪਹਿਲਾ ਪੂਰਾ, ਪਹਿਲਾ ਚੱਕਰ ਪੂਰਾ ਹੋ ਗਿਆ ਟਰੈਕਟਰ ਦਾ। ਤੇ ਮੈਨੂੰ ਲੱਗਦਾ ਪੱਟੂ ਨੇ ਗੇਅਰ ਵੀ ਭੈੜਾ ਲਾ ਲਿਆ, ਗੇਅਰ ਵੀ ਕਹਿੰਦੇ ਮੈਨੂੰ ਲੱਗਦਾ ਚੋਬਰ ਨੇ ਭੈੜਾ ਲਾ ਲਿਆ। ਇਹ ਤਾਂ ਕੋਲ ਦੀ ਐਂ ਲੰਘ ਗਿਆ ਜਿਵੇਂ ਸਰਕਾਰੀ ਬੱਸ ਲੰਘਦੀ ਆ। ਦੇਖੋ ਇਧਰਲੇ ਪਾਸੇ ਮਿੱਤਰੋ, ਪਹਿਲਾ ਚੱਕਰ ਹੋ ਗਿਆ ਟਰੈਕਟਰ ਦਾ ਪੂਰਾ ਤੇ ਦੂਜਾ ਚੱਕਰ ਆ ਜਿਹੜਾ ਉਹ ਚੱਲ ਪਿਆ ਮਿੱਤਰੋ। ਦੂਜਾ ਚੱਕਰ ਚੱਲੀ ਜਾਂਦਾ ਟਰੈਕਟਰ ਦਾ। ਤੇ ਧੂਏਂ ਦੀ ਲਾਟ ਚੈੱਕ ਕਰੋ ਉੱਪਰਲੇ ਪਾਸੇ ਮਿੱਤਰੋ, ਧੂਏਂ ਦੀ ਲਾਟ ਦੇਖੋ, ਟਰਾਲੀ ਦੇ ਉਹ ਪਾਰ ਮਾਰਦਾ। ਇਹ ਆ ਗਿਆ ਮਿੱਤਰੋ, ਆਹ ਲਾਈਨ ਤੇ ਆ ਕੇ ਮਿੱਤਰੋ ਟਰੈਕਟਰ ਦੇ ਦੋ ਚੱਕਰ ਪੂਰੇ ਹੋ ਜਾਣਗੇ ਤੇ ਕਰੋ ਚੈੱਕ।
ਇਹ ਕਹਿੰਦੇ ਟਰੈਕਟਰ ਸੰਗਰੂਰੀਆ, ਇਹ ਸੰਗਤਪੁਰੀਆ, ਇਹਦਾ ਟਾਈਮ ਆ ਜੀ 2 ਮਿੰਟ 22 ਸੈਕਿੰਡ।
2 ਮਿੰਟ 22 ਸਕਿੰਟ ਜੀ।
2:22 7 ਮਾਈਕਰੋ ਦਾ ਸਮਾਂ ਲੱਗਿਆ।
2 ਮਿੰਟ 22 ਸਕਿੰਟ ਟਾਈਮ ਲੱਗਿਆ ਜੀ ਟਰੈਕਟਰ ਦਾ।